ਦੁਕਾਨ ਦੇ ਵਿੱਚ ਬੈਠੀ ਔਰਤ ਦੇ ਨਾਲ ਨੌਜਵਾਨ ਮੁੰਡੇ ਗਾਹਕ ਬਣ ਕੇ ਆਏ ਤੇ ਅਜਿਹੀ ਹਰਕਤ ਕਰ ਗਏ ਕਿ ਜੇਕਰ ਇਸ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਤੁਹਾਨੂੰ ਯਕੀਨ ਕਰਨਾ ਔਖਾ ਹੋ ਜਾਣਾ ਸੀ। ਜੇਕਰ ਮਹਿਲਾਵਾਂ ਇਸ ਤਰੀਕੇ ਦੇ ਨਾਲ ਇਕੱਲੀਆਂ ਆਪਣੀ ਦੁਕਾਨ ਦੇ ਵਿੱਚ ਬੈਠਦੀਆਂ ਨੇ ਤੇ ਗਾਹਕ ਦੇ ਉੱਤੇ ਭਰੋਸਾ ਕਰ ਲੈਂਦੀਆਂ ਨੇ, ਤਾਂ ਫਿਰ ਆਹ ਵੀਡੀਓ ਜ਼ਰਾ ਜ਼ਰੂਰ ਦੇਖ ਲਿਓ। ਦੱਸ ਦਈਏ ਕਿ ਬੁਢਲਾਡਾ ਦੇ ਕਸਬਾ ਬਰੇਟਾ ਵਿਖੇ ਦਿਨ ਦਿਹਾੜੇ ਦੋ ਨੌਜਵਾਨਾਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਬੈਠੀ ਔਰਤ ਨੂੰ ਗ੍ਰਾਹਕ ਬਣ ਕੇ ਸਮਾਨ ਵਗੈਰਾ ਲੈਣ ਸਮੇਂ ਉਲਝਾਉਣ ਲੱਗ ਪਏ, ਤਾਂ ਔਰਤ ਵੱਲੋਂ ਦੁਕਾਨ ਦੇ ਅੰਦਰੋਂ ਸਮਾਨ ਦੇਣ ਸਮੇਂ ਉਕਤ ਨੌਜਵਾਨਾਂ ਦੇ ਵੱਲੋਂ ਗੱਲੇ ਵਿੱਚ ਪਈ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਇਹ 4 ਕੁ ਵਜੇ ਦੀ ਘਟਨਾ ਹੈ ਜੀ, 60-65 ਹਜ਼ਾਰ ਕੁ ਰੁਪਇਆ ਹੋਣਾ ਜਿਹੜੇ ਉਹ ਕੱਢ ਕੇ ਲੈ ਗਏ।
ਕਿੰਨੇ ਜਣੇ ਸੀ ਜੀ ਉਹ?
ਦੋ ਜਣੇ ਸੀ, ਦੋ ਮੁੰਡੇ ਜੇ ਸੀ। ਇੱਕ ਨੇ ਮੇਰੇ ਤੋਂ ਪਹਿਲਾਂ ਚਾਹ ਲਈ ਹੈ, ਉਹ ਚਾਹ ਦਾ ਪੈਕਟ ਤਾਂ ਲਿਫਾਫੇ 'ਚ ਪਵਾ ਲਿਆ, ਫਿਰ ਮੈਨੂੰ ਸਰਫ 'ਚ ਉਲਝਾ ਲਿਆ, ਕਹਿੰਦਾ ਆਹ ਸਰਫ ਦੇ ਦੇ, ਆਹ ਸਰਫ ਦੇ ਦੇ, ਆਹ ਦੇ ਦੇ। ਉਹਨੇ ਮੈਨੂੰ ਉਲਝਾ ਲਿਆ। ਮੈਂ ਉਹਨੂੰ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਮੈਂ ਐਂ ਕਰਦੀ ਰਹਿ ਗਈ। ਉਹ ਕਹਿੰਦੇ ਓਏ ਆ ਜਾ, ਆ ਜਾ, ਕਹਿੰਦੇ ਬਸ ਫੇਰ ਲਵਾਂਗੇ ਸਰ।
ਉਹਨਾਂ ਨੇ ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ?
ਨਾ, ਮੈਨੂੰ ਨਾ ਕੁਛ ਨਹੀਂ ਕਿਹਾ ਮੈਨੂੰ।
ਮੂੰਹ ਵਗੈਰਾ ਲਪੇਟੇ ਹੋਏ ਸੀ ਜੀ ਉਹਨਾਂ ਕੋਲ?
ਨਾ, ਮੈਨੂੰ ਤਾਂ ਧਿਆਨ ਨਹੀਂ ਵੀਰ ਜੀ, ਨਾ ਮੂਲ ਬੇਟੇ ਨਹੀਂ ਹੋਈ ਸੀ।
ਤੇ ਕੋਈ ਹਥਿਆਰ ਵਗੈਰਾ ਜੀ ਉਹਨਾਂ ਕੋਲ?
ਨਾ ਜੀ, ਉਹਨਾਂ ਨੇ ਕੁਛ ਨਹੀਂ ਮੈਨੂੰ ਤਾਂ ਦਿਸਿਆ, ਮੈਂ ਐਵੇਂ ਝੂਠ ਬੋਲਾਂ।
ਜੇਕਰ ਉਹ ਤੁਹਾਡੇ ਸਾਹਮਣੇ ਆ ਜਾਂਦੇ ਨੇ, ਉਹਨੂੰ ਪਛਾਣ ਕਰ ਲਓਗੇ ਉਹਨਾਂ ਦੀ?
ਨਾ ਜੀ, ਮੈਂ ਪਛਾਣ ਨਹੀਂ ਕਰ ਸਕਦੀ।
ਯਾਨੀ ਕਿ ਘਬਰਾ ਗਏ ਤੁਸੀਂ?
ਹਾਂਜੀ, ਮੈਂ ਤਾਂ ਉਹਦੀ ਘਬਰਾ ਕੇ ਮੈਂ ਉਹਦੀ ਕਹਿਣ ਲੱਗੀ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਬਸ ਉਹ ਐ ਹੋਵੇ ਬਹੂ ਨਾ ਆ ਜੇ, ਫਿਰ ਫਟਾਫਟ ਕੱਢ ਕੇ ਬਸ ਉਹਦੀ ਕਹਿੰਦਾ ਆ ਜਾਓ, ਫਿਰ ਲੈ ਜਾਂਗੇ, ਫਿਰ ਲੈ ਜਾਂਗੇ।
ਕਿੱਥੋਂ ਕੱਢੇ ਜੀ ਉਹਨੇ ਪੈਸੇ?
ਗੱਲੇ 'ਚੋਂ ਜੀ।
ਗੱਲੇ 'ਚ ਕੈਸ਼ ਪਿਆ ਸੀ ਤੁਹਾਡਾ ਜੀ?
ਹਾਂਜੀ। ਬਸ ਇੱਕ ਨੇ ਮੈਨੂੰ ਸਰਫ ਚਲ ਜਾ ਲਿਆ, ਇੱਕ ਜਿਹੜਾ ਇੱਧਰ ਖੜਿਆ ਸੀ ਉਹ ਪੈਸੇ ਕੱਢ ਕੇ ਕਹਿੰਦਾ ਆ ਜਾ ਓਏ ਆ ਜਾ ਬਸ।
ਸ਼ੁਰੂ 'ਚ ਉਹਨਾਂ ਨੇ ਕਿਸ ਚੀਜ਼ ਦੀ ਮੰਗ ਕੀਤੀ ਜੀ ਤੁਹਾਡੇ ਤੋਂ?
ਸਰ ਚਾਹ ਦੀ ਜੀ, ਪਹਿਲਾਂ ਚਾਹ ਦਾ ਪੈਕਟ ਲੈ ਲਿਆ ਤੀ।
ਚਾਹ ਪੱਤੀ ਮੰਗੀ। ਅੱਛਾ ਜੀ।
ਉਹ ਮੈਨੇ ਲਿਫਾਫੇ 'ਚ ਪਾਤਾ, ਉਹਨਾਂ ਨੇ ਆਪ ਹੀ ਪਾ ਲਿਆ ਲਿਫਾਫੇ 'ਚ। ਕਹਿੰਦਾ ਕਿੰਨੇ ਦਾ? ਮੈਂ 70 ਦਾ। ਉਹਨੇ ਮੈਨੂੰ 200 ਰੁਪਇਆ ਦਿੱਤਾ, 70 ਰੁਪਇਆ ਮੈਂ ਕੱਟ ਲਏ, 130 ਮੈਨੇ ਉਹਨੂੰ ਵਾਪਸ ਕਰਤੇ। ਫਿਰ ਉਹ ਮੈਨੂੰ ਸਰਫ ਕਣੀ ਲੈ ਗਿਆ ਵੀ ਸਰਫ ਦਿਖਿਆ ਦੇ, ਬਸ ਉਹ ਸਰਫ 'ਚ ਉਲਝਾ ਲਿਆ ਮੈਨੂੰ।
ਜਿਹੜੀ ਆਂਟੀ ਤੁਹਾਡੀ ਦੁਕਾਨ ਹੈ, ਇਹ ਪਰਚੂਨ ਦੀ ਦੁਕਾਨ ਹੈ, ਇਹ ਵਿੱਚ ਹੀ ਰਿਹਾ ਹੈ ਘਰ ਵੀ ਤੁਹਾਡਾ ਵਿੱਚ ਹੀ ਹੈ ਜੀ?
ਹਾਂਜੀ ਹਾਂਜੀ, ਘਰ ਵੀ ਵਿੱਚ ਹੀ ਹੈ ਜੀ, ਪਰਚੂਨ ਵੀ ਬਾਹਰ ਹੈਗੀ, ਬਾਹਰ ਦੀ ਦੁਕਾਨ।
ਤੁਸੀਂ ਬਹਿੰਦੇ ਹੋ ਜੀ ਦੁਕਾਨ ਤੇ ਪਹਿਲਾਂ ਕੀ ਪਹਿਲਾਂ ਬੇਟਾ ਵਗੈਰਾ ਬਹਿੰਦਾ ਕੋਈ ਤੁਹਾਡਾ?
ਨਾ ਜੀ, ਮੈਂ ਬਹਿਣੀ ਹਾਂ ਜੀ, ਬੇਟਾ ਮੇਰਾ ਕੰਮ ਕੁੰਮ ਵੀ ਜਾਂਦਾ ਕਿਤੇ, ਮੈਂ ਬਹਿਨੀ ਹਾਂ, ਸਾਰਾ ਦਿਨ ਬਹਿਨੀ ਹਾਂ ਮੈਂ ਦੁਕਾਨ ਤੇ।
ਜੋ ਤੁਹਾਡੇ ਗੱਲੇ 'ਚ ਕੈਸ਼ ਹੁੰਦਾ ਹੈ ਜੀ, ਹਰ ਦਿਨ ਹੁੰਦਾ ਕਿ ਅੱਜ ਹੀ ਵੈਸੇ ਕੋਈ ਸੌਦਾ ਪੱਤਰ?
ਨਹੀਂ, ਹਰ ਦਿਨ ਹੁੰਦਾ ਜੀ।
ਇਸ ਬਾਰੇ ਤੁਹਾਨੂੰ ਜੀ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੇ ਜੀ ਮੁੰਡੇ ਨੇ ਇਤਲਾਹ ਦਿੱਤੀ ਹੈ, ਮੈਂ ਤਾਂ ਮੁੰਡੇ ਨੂੰ ਉਹਦੀ ਫੋਨ ਕਰਤਾ ਸੀ।
ਕੀ ਮੰਗ ਕਰਦੇ ਹੋ ਜੀ ਹੁਣ ਹੋਇਆ ਪੁਲਿਸ ਤੋਂ ਜੀ?
ਅਸੀਂ ਤਾਂ ਜੀ ਬਸ ਇਹੀ ਮੰਗ ਕਰਦੇ ਹਾਂ ਵੀ ਚੱਲ ਕਿਸੇ ਨੂੰ ਕੁਛ ਨਾ ਕਿਹਾ ਜਾਵੇ, ਸਾਡੇ ਪੈਸੇ ਦੇਣੇ ਉਹਨਾਂ ਨੂੰ ਦੇ ਦੇਣ, ਪਰ ਸਾਡੇ ਘਰ 'ਚ ਸੁੱਖ ਸ਼ਾਂਤੀ ਰਹੇ।
ਅਜਿਹੀ ਵਾਰਦਾਤ ਪਹਿਲਾਂ ਵੀ ਤੁਹਾਡੇ ਨਾਲ ਕੋਈ ਵਾਪਰੀ ਹੈ ਜੀ?
ਨਾ ਜੀ, ਹਾਂਜੀ, ਪਹਿਲਾ ਚਾਂਸ ਹੈ ਜੀ।
ਅੱਜ ਪਹਿਲੀ ਵਾਰ ਹੋਇਆ ਜੀ?
ਇਹ ਜੀ 4 ਵਜੇ ਦੇ ਕਰੀਬਨ ਮਾਮਲਾ ਹੈ ਜੀ, ਅੰਦਾਜ਼ਾ ਕੋਈ 3:50 ਤੋਂ ਲੈ ਕੇ 4 ਵਜੇ ਤੱਕ ਦਾ ਜੀ। ਮਾਤਾ ਜੀ ਬੈਠੇ ਸੀਗੇ ਰਜੀਵ ਦੇ ਦੁਕਾਨ ਤੇ, ਦੋ ਜਣੇ ਆਏ, ਮੋਟਰਸਾਈਕਲ ਸੀਗਾ ਜੀ, ਇੱਕ ਬੰਦਾ ਮੋਟਰਸਾਈਕਲ ਸੀ, ਦੋ ਅੰਦਰ ਆ ਗਏ ਜੀ ਦੁਕਾਨ ਦੇ। ਦੁਕਾਨ ਦੇ ਜਦੋਂ ਅੰਦਰ ਆਏ, ਮਾਤਾ ਤੋਂ ਸਰਫ ਮੰਗਿਆ ਜੀ ਉਹਨਾਂ ਨੇ। ਜਦੋਂ ਸਰਫ ਰੇਟ ਦੇ ਮਸਲੇ 'ਚ ਉਹਨਾਂ ਨੇ ਕਾਫੀ ਟਾਈਮ ਉਲਝਾਈ ਰੱਖਿਆ। ਜਦੋਂ ਮਾਤਾ ਜੀ ਅੰਦਰ ਗਏ, ਪੈਕਟ ਦਿਖਾਉਂਦੇ, ਇੱਕ ਬੰਦਾ ਨਾਲ ਚਲਿਆ ਗਿਆ ਵੀ ਸਾਨੂੰ ਦਿਖਾਇਆ ਜਾਵੇ। ਜਦੋਂ ਮਾਤਾ ਜੀ ਨੇ ਦਿਖਾਇਆ, ਅੰਦਰ ਹੀ ਇੱਕ ਅੱਧਾ ਮਿੰਟ ਲਵਾਇਆ। ਉਹਨਾਂ ਦੇ ਚੋਂ ਦੌਰਾਨ ਇੱਕ ਬੰਦਾ ਜਿਹੜਾ ਟੋਪੀ ਵਾਲਾ ਸੀਗਾ ਨਾਲ, ਉਹਨੇ ਗੱਲਾ ਖੋਲ੍ਹਿਆ ਜੀ। ਗੱਲੇ ਦੇ ਵਿੱਚ ਅੰਦਾਜ਼ਾ 65 ਤੋਂ 70 ਹਜ਼ਾਰ ਰੁਪਏ ਦੇ ਵਿਚਾਲੇ, ਉਹ 62 ਲੈ ਲਓ ਜਾਂ 65 ਲੈ ਲਓ, ਜਿੰਨੇ ਵੀ ਕਹਿ ਲਓ, ਉਹ ਪੈਸੇ ਕੱਢ ਲਏ। ਵੱਜੇ ਹੋਏ ਜਿਹੜੇ 5-500 ਦੇ ਨੋਟ ਸੀ, ਇੱਕ ਗੁੱਟੀ 62,000 ਦੀ ਪੂਰੀ ਸੀ, ਦੇਣੀ ਸੀ ਕਿਸੇ ਨੂੰ, ਬਾਕੀ ਹੋਰ ਸੀਗੇ। ਜਿਹੜੇ ਬਾਕੀ ਸਾਈਡ ਦੇ ਪੈਸੇ ਖੁੱਲੇ ਪੈਸੇ, ਉਹ ਨਹੀਂ ਚੱਕੇ ਜੀ। ਮਤਲਬ ਇਸ ਮਸਲੇ ਮਤਲਬ ਸਾਰੇ ਦੁਕਾਨਦਾਰਾਂ ਨੂੰ ਪੂਰਾ ਖੌਫ ਮੰਡੀ 'ਚ ਹੋਇਆ ਵੀ ਜਿਹੜਾ ਦਿਨ ਦਿਹਾੜੇ ਤੇ ਬਿਲਕੁਲ ਮੇਨ ਰੋਡ ਦੇ ਉੱਤੇ, ਜਿਹੜਾ ਕਿ ਹਰ ਟਾਈਮ ਆਵਾਜਾਈ ਹਰ ਟਾਈਮ ਰਹਿੰਦੀ ਹੈ ਇੱਥੇ, ਪੂਰਾ ਮਤਲਬ ਇਲਾਕਾ ਭੀੜ ਭੜੱਕਾ ਵਾਲਾ ਕਹਿ ਲਓ ਜਾਂ ਦੁਕਾਨਦਾਰ ਵੀ ਨਾ ਲਵੇ, ਡੈਰੀ ਫਾਰਮ ਵੀ ਹੈ ਸਾਹਮਣੇ, ਸਰਦਾਰ ਜੀ ਮਿਲਖਾ ਸਿੰਘ ਜੀ ਵੀ ਰਹਿੰਦੇ ਨੇਗੇ।
ਕੀ ਲੋਕੇਸ਼ਨ ਪੈਂਦੀ ਹੈ ਜੀ ਦੁਕਾਨ ਦੀ? ਲੋਕੇਸ਼ਨ ਕੀ ਪੈਂਦੀ ਹੈ ਜੀ?
ਲੋਕੇਸ਼ਨ ਥਾਣੇ ਦੇ ਬਹੁਤ ਨੇੜੇ ਹੈ ਜੀ।
ਖੈਰ ਦੇਖਿਆ ਜਾਵੇ ਤਾਂ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਵੱਲੋਂ ਵੀ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।